ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਅਸੀਂ ਹਰ ਰੋਜ਼ ਪੀੜਾ ਤੇ ਚਿੰਤਾ ਜਾਂ ਸਮਾਜਿਕ ਵਰਤਾਰੇ ਨੂੰ ਲੈ ਕੇ ਤੁਹਾਡੀ ਨਜ਼ਰ ਵਿੱਚ ਸਾਡੇ ਇਸ ਪਲੇਟਫਾਰਮ Awaaz E Khalak ਤੇ ਤੁਹਾਡੇ ਨਾਲ ਹਾਜ਼ਰ ਹੁੰਨੇ ਆ। ਸਵੇਰੇ ਸਵੇਰੇ ਜਦੋਂ ਅਖਬਾਰ ਚੁੱਕਦੇ ਹਾਂ ਤਾਂ ਬਹੁਤ ਸਾਰੀਆਂ ਹਾਦਸਿਆਂ ਦੀਆਂ ਘਟਨਾਵਾਂ ਅਸੀਂ ਦੇਖਦੇ ਹਾਂ। ਹਾਦਸੇ ਪੰਜਾਬ, ਹਾਦਸੇ ਹਿੰਦੁਸਤਾਨ, ਹਾਦਸੇ ਇਸ ਵੇਲੇ ਸਮੁੱਚੇ ਵਿਸ਼ਵ ਵਿੱਚ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਘਰ ਘਰਾਂ ਦੇ ਚਿਰਾਗ ਨੇ ਜਿਹੜੇ ਉਹਨਾਂ ਨੂੰ ਬੁਝਾ ਰਹੇ ਨੇ। ਸੜਕ ਹਾਦਸੇ ਅਚਨਚੇਤੀ ਵੀ ਹੁੰਦੇ ਨੇ, ਸੜਕ ਹਾਦਸੇ ਅਣਗਹਿਲੀ ਨਾਲ ਵੀ ਹੁੰਦੇ ਨੇ। ਸੜਕ ਹਾਦਸਿਆਂ ਵਿੱਚ ਬਹੁਤ ਵੇਰਾਂ ਸਰਕਾਰਾਂ ਦੇ ਜਿਹੜੇ ਪ੍ਰਬੰਧ ਨੇ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਕਮੀਆਂ ਮਹਿਸੂਸ। ਇਹਨਾਂ ਸਾਰੇ ਸਮੁੱਚੇ ਵਰਤਾਰੇ, ਸਮੁੱਚੀ ਪੀੜਾ, ਸਮੁੱਚੇ ਅਹਿਸਾਸ, ਹਰ ਘਰ ਦੇ ਦੁੱਖ ਨੂੰ ਅਸੀਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਸਾਡੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ, ਜਿਹੜੇ ਕਿ ਅੱਗੇ ਵੀ ਸਾਡੇ ਨਾਲ ਹਮੇਸ਼ਾ ਰਹਿੰਦੇ ਨੇ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ ਸਾਰੇ ਪੰਜਾਬੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜਦੋਂ ਜਦੋਂ ਹਾਦਸੇ ਅਖਬਾਰਾਂ ਦਾ, ਹਾਦਸੇ ਮੀਡੀਆ ਦਾ ਹਿੱਸਾ ਬਣਦੇ ਨੇ ਤਾਂ ਕੁਦਰਤੀ ਹੈ ਜਿਨ੍ਹਾਂ ਪਰਿਵਾਰਾਂ ਨਾਲ ਇਹ ਵਰਤਾਰਾ ਵਾਪਰਦਾ ਹੈ ਉਹਨਾਂ ਦਾ ਡੂੰਘੇ ਗਮਾਂ ਵਿੱਚ ਡੁੱਬ ਜਾਣਾ, ਕਿਉਂਕਿ ਦੁਨੀਆ ਉੱਜੜ ਜਾਂਦੀ ਹੈ। ਜਦੋਂ ਕਿਸੇ ਪਰਿਵਾਰ ਦੀ ਦੁਨੀਆ ਉੱਜੜ ਜਾਂਦੀ ਹੈ, ਅਖਬਾਰਾਂ ਲਈ ਉਹ ਸੁਰਖੀਆਂ ਬਣਦੇ ਨੇ। ਜਦੋਂ ਅਖਬਾਰ ਪੜ੍ਹਨ ਵਾਲੇ ਲੋਕ ਨੇ ਜਿਹੜੇ ਜਿਹੜੇ ਸੰਵੇਦਨਸ਼ੀਲ ਲੋਕ ਨੇ, ਜਦੋਂ ਅਖਬਾਰਾਂ ਚੁੱਕਦੇ ਨੇ ਤੇ ਅਖਬਾਰਾਂ ਦੇ ਵਿੱਚ ਜਦੋਂ ਹਾਦਸਿਆਂ ਦੀਆਂ ਖਬਰਾਂ ਪੜ੍ਹਦੇ ਨੇ ਤੇ ਉਹ ਵੀ ਸੱਚਮੁੱਚ ਇੱਕ ਤਰ੍ਹਾਂ ਨਾਲ ਕੰਬ ਜਾਂਦੇ ਨੇ, ਡੂੰਘੇ ਗਮ ਵਿੱਚ ਡੁੱਬ ਜਾਂਦੇ ਨੇ। ਤੇ ਹਾਦਸੇ ਅੱਜ ਇੱਕ ਤਰ੍ਹਾਂ ਦਾ, ਜਿਵੇਂ ਆਪਾਂ ਕਹਿ ਲਈਏ ਕਿ ਬਹੁਤ ਮਾਰੂ ਅੱਤਵਾਦ ਦਾ ਰੂਪ ਲੈਂਦੇ ਜਾ ਰਹੇ ਨੇ। ਹਰ ਰੋਜ਼ ਜਦੋਂ ਸੜਕਾਂ ਦੇ ਉੱਤੇ ਇਹ ਵਰਤਾਰਾ ਵਾਪਰਦਾ ਦੇਖਦੇ ਹਾਂ ਅਸੀਂ ਤੇ ਇਦਾਂ ਲੱਗਦਾ ਹੈ ਕਿ ਇਹਦੇ ਵਿੱਚ ਇਹ ਹੋ ਕੀ ਰਿਹਾ ਹੈ, ਇਹਦੇ ਲਈ ਕੋਈ ਯੋਗ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ। ਸਮਾਜ ਇਹਦੇ ਲਈ ਦੋਸ਼ੀ ਆ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੇ, ਪਰ ਅਸੀਂ ਜਾਣਨ ਦਾ ਯਤਨ ਕਰੀਏ ਕਿ ਸਮੁੱਚੇ ਵਿਸ਼ਵ ਲੈਵਲ ਤੇ ਜਾਂ ਸਮੁੱਚੇ ਆਪਣੇ ਪੰਜਾਬ ਲੈਵਲ ਤੇ ਤੁਸੀਂ ਕਿਵੇਂ ਦੇਖਦੇ ਹੋ ਜੀ ਇਹਨਾਂ ਸਾਰੇ ਹਾਦਸਿਆਂ ਨੂੰ? ਇਹ ਕਿਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਖੂਨੀ ਕਹਿਰ ਆ ਜਿਹੜਾ ਲੋਕ ਆਪਣੇ ਪਿੰਡੇ ਤੇ ਹੰਢਾ ਰਹੇ ਨੇ?
ਟ੍ਰੈਫਿਕ ਦੇ ਸੰਬੰਧ ਵਿੱਚ, ਕਿਉਂਕਿ ਆਵਾਜਾਈ, ਹੁਣ ਅਸੀਂ ਘਰਾਂ ਵਿੱਚ ਤੇ ਬੈਠ ਨਹੀਂ ਸਕਦੇ, ਆਪਣੀਆਂ ਜੋਬਾਂ ਤੇ ਨੌਕਰੀਆਂ ਤੇ ਵੀ ਜਾਣਾ, ਜਾਂ ਕਿਸੇ ਅਸੀਂ ਕਿੱਤੇ ਕਰਨੇ ਨੇ ਜਾਂ ਖਰੀਦੋ ਫਰੋਖਤ ਕਰਨੀ ਆ ਜਾਂ ਅਸੀਂ ਆਪਣੇ ਕਿਸੇ ਸੱਜਣ ਮਿੱਤਰ ਦੇ ਵਿਆਹ ਸ਼ਾਦੀ ਵਿੱਚ ਜਾਣਾ, ਹਰ ਵੇਲੇ ਜਾਣਾ ਤੇ ਹੈਗਾ ਹੀ, ਇਹ ਤੇ ਗੱਲ ਸਮਝ ਆਉਂਦੀ ਹੈ। ਲੇਕਿਨ ਜੋ ਟ੍ਰੈਫਿਕ ਦੇ ਸੰਬੰਧ ਵਿੱਚ ਮੈਂ ਸਮਝਦਾ, ਮੈਂ ਇੱਥੇ ਸਰਦਾਰ ਸਰਦਾਰਾ ਸਿੰਘ ਜੌਹਲ ਬਹੁ ਬਹੁਤ ਪੱਧਰ ਤੇ ਬਹੁਤ ਵਿਦਵਾਨ ਸੱਜਣ ਨੇ, ਵੱਡੇ ਵੱਡੇ ਅਹੁਦਿਆਂ ਤੇ ਉਹ ਵਿਰਾਜਮਾਨ ਰਹੇ। ਉਹਨਾਂ ਦਾ ਇੱਕ ਕਮੈਂਟ ਮੇਰੇ ਜ਼ਿਹਨ ਵਿੱਚ ਆਉਂਦਾ। ਉਦੋਂ ਨੈਸ਼ਨਲ ਚੈਨਲ ਹੁੰਦੇ ਸੀ, ਉਹਨਾਂ ਦੀ ਇੰਟਰਵਿਊ ਸੀ ਤੇ ਐਂਕਰ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਜੌਹਲ ਸਾਹਿਬ, ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਆਏ ਹੋ। ਉਦੋਂ ਤਾਂ ਮੈਂ ਵਿਦੇਸ਼ਾਂ ਵਿੱਚ ਨਹੀਂ ਸੀ ਗਿਆ, ਮੈਂ ਚਿਰ ਦੀ ਗੱਲ ਕਰਦਾ, ਇਹ ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਦੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨ ਲੱਗਾ।
ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵਿਦੇਸ਼ ਵਿੱਚ ਤੇ ਇੱਥੇ ਦੇਸ਼ ਵਿੱਚ ਇਹਦਾ ਕੀ ਫਰਕ ਸਮਝਦੇ ਹੋ? ਤੇ ਉਹਨਾਂ ਦਾ ਕਮੈਂਟ ਬਹੁਤ ਕਮਾਲ ਦਾ ਸੀ। ਉਹ ਕਹਿੰਦੇ ਵੀ ਵਿਦੇਸ਼ਾਂ ਵਿੱਚ ਕਾਨੂੰਨ ਘੱਟ ਨੇ ਲੇਕਿਨ ਸਾਰੇ ਲਾਗੂ ਨੇ, ਭਾਰਤ ਦੇ ਵਿੱਚ ਕਾਨੂੰਨ ਜ਼ਿਆਦੇ ਨੇ ਲੇਕਿਨ ਲਾਗੂ ਕੋਈ ਵੀ ਨਹੀਂ। ਹੁਣ ਜਦੋਂ ਅਸੀਂ ਹਾਈਵੇ ਦੇ ਟ੍ਰੈਫਿਕ ਦੀ ਗੱਲ ਕਰਦੇ ਹਾਂ ਤੇ ਪਿੰਡਾਂ ਦੀਆਂ ਸੜਕਾਂ ਦਾ, ਮੈਨੂੰ ਦੋ ਭਾਗਾਂ ਵਿੱਚ ਵੰਡ ਕੇ ਇਹਦਾ ਉੱਤਰ ਤੁਹਾਨੂੰ ਦਊਂਗਾ। ਮੇਰੇ ਵਿਚਾਰਾਂ ਦਾ ਵਿਚਾਰਾਂ ਨਾਲ ਕਿਸੇ ਦਾ ਸਹਿਮਤ ਹੋਣਾ ਜਾਂ ਅਸਹਿਮਤ ਹੋਣਾ ਇੱਕ ਵੱਖਰਾ ਵਿਸ਼ਾ, ਤੇ ਨੁਕਤਾਚੀਨੀ ਮੇਰੀ ਸੋਚ ਨਹੀਂ ਹੁੰਦੀ ਕਿਸੇ ਦੀ ਕਰਨੀ, ਉਸਾਰੂ ਪੱਖ ਤੋਂ ਕਰਦੇ ਹਾਂ ਤਾਂ ਕਿ ਕਿਸੇ ਘਰ ਦਾ ਚਿਰਾਗ ਨਾ ਬੁਝੇ। ਜਿੱਥੋਂ ਤੱਕ ਹਾਈਵੇ ਦਾ ਜਾਂ ਜਰਨੈਲੀ ਸੜਕ ਦਾ ਜਾਂ ਜਿਹੜੇ ਵੱਡੇ ਹਾਈਵੇ ਨੇ, ਮੈਂ ਜੋ ਵਿਦੇਸ਼ ਵਿੱਚ ਵੇਖਿਆ, ਹੁਣ ਤੇ ਪੰਜਾਬ ਦਾ ਬਹੁਤਾ ਹਿੱਸਾ ਵਿਦੇਸ਼ ਵਿੱਚ ਆ, ਇਹ ਨਹੀਂ ਵੀ ਮੈਂ ਵਿਦੇਸ਼ ਦੀ ਗੱਲ ਕਰਨ ਲੱਗਾ, ਲੇਕਿਨ ਉੱਥੇ ਕੀ ਆ ਵੀ ਜਿਹੜੀਆਂ ਸੜਕਾਂ ਨੇ ਹਾਈਵੇ ਬਣੇ ਹੋਏ, ਉੱਥੇ ਨਾ ਜੇ ਉਹ ਤਿੰਨ ਲਾਈਨੀ ਸੜਕ ਆ ਤੇ ਉਹਦੇ ਵਿੱਚ ਜਿਹਨੇ ਹਾਈ ਸਪੀਡ ਤੇ ਜਾਣਾ ਤੇ ਉਹਨੇ ਇੱਕ ਲਾਈਨ ਵਿੱਚ ਰਹਿਣਾ, ਪਤਾ ਹੁੰਦਾ ਪਿੱਛੇ ਚੱਲਣ ਵਾਲੀ ਟ੍ਰੈਫਿਕ ਨੂੰ ਵੀ ਇਹ ਇਹ ਜਿਹੜੀ ਉਸ ਲਾਈਨ ਵਿੱਚ ਆ ਜਿਹੜੀ ਤੇਜ਼ ਜਾਣ ਵਾਲੀ ਲਾਈਨ। ਜਿਹਨੇ ਮੱਧਮ ਗਤੀ ਵਿੱਚ ਜਾਣਾ ਉਹਨੇ ਉਸ ਥਾਂ ਤੇ ਰਹਿਣਾ ਇੱਕ ਲਾਈਨ ਵਿੱਚ, ਤੇ ਜਿਨ੍ਹਾਂ ਨੇ ਹੌਲੀ ਜਾਣਾ ਉਹਨਾਂ ਨੇ ਇੱਕ ਲਾਈਨ ਵਿੱਚ ਰਹਿਣਾ। ਤੇ ਦੂਜੀ ਗੱਲ, ਅੱਗੇ ਜਾ ਕੇ ਜੇ ਕਿਸੇ ਨੇ ਰਾਈਟ ਜਾਂ ਲੈਫਟ ਮੁੜਨਾ ਇੰਟਰਸੈਕਸ਼ਨ ਤੋਂ ਕਿਤੋਂ ਵੀ ਜਾ ਕੇ, ਤੇ ਕਿਲੋਮੀਟਰ ਇੱਕ ਕਿਲੋਮੀਟਰ ਪਹਿਲਾਂ ਸੰਕੇਤ ਹੁੰਦੇ ਨੇ ਵੀ ਤੁਹਾਨੂੰ ਇੱਧਰ ਨੂੰ ਮੁੜਨਾ, ਤੇ ਉਹ ਆਪਣੀ ਗੱਡੀ ਨੂੰ ਸਮਾਂ ਵਿਚਾਰ ਕੇ ਆਪਣੀ ਇੰਡੀਕੇਟਰ ਆਪਣਾ ਦੇ ਕੇ ਉਹ ਉਸ ਲਾਈਨ ਵਿੱਚ ਕਰ ਲੈਂਦਾ ਤਾਂ ਕਿ ਦੂਜੇ ਬੰਦਿਆਂ ਨੂੰ ਕੋਈ ਦਿੱਕਤ ਨਾ ਹੋਵੇ। ਹੁਣ ਕੀ ਆ ਵੀ ਕਿਸੇ ਪੰਜਾਬ ਦੇ ਵਿੱਚ ਜਾਂ ਵੱਡੇ ਹਾਈਵੇ ਤੇ ਕਿਸੇ ਬੰਦੇ ਨੇ ਉਹ ਖੱਬੇ ਪਾਸੇ ਜਾ ਰਿਹਾ, ਤਿੰਨ ਲਾਈਨੀ ਸੜਕ ਆ, ਖੱਬੇ ਪਾਸੇ ਜਾ ਰਿਹਾ ਟਰੱਕ ਤੇ ਜਾਂ ਕੋਈ ਛੋਟੀ ਕਾਰ ਆ, ਤੇ ਉਹਨੇ ਮੁੜਨਾ, ਉਹ ਦੇਖ ਕੇ ਇੱਕਦਮ ਆਪਣੇ ਆਪ ਨੂੰ ਰਾਈਟ ਕਰ ਲੈਂਦਾ, ਇੰਡੀਕੇਟਰ ਲਾਉਂਦਾ ਤੇ ਰਾਈਟ ਕਰ ਲੈਂਦਾ। ਪਿੱਛੇ ਕੋਈ ਸਪੀਡ ਨਾਲ ਗੱਡੀ ਆ ਰਹੀ ਆ, ਉਹ ਪਰਵਾਹ ਨਹੀਂ ਕਰਦਾ ਤੇ ਉਹ ਇੱਕਦਮ ਸੱਜੇ ਨੂੰ ਕਰਦਾ ਤੇ ਪਿਛਲੀ ਸਾਰੀ ਟ੍ਰੈਫਿਕ ਆ ਜਿਹੜੀ ਡਿਸਟਰਬ ਹੋ ਜਾਂਦੀ। ਦੂਜੀ ਗੱਲ, ਜਿੱਥੇ ਕ੍ਰਾਸ ਕਰਨਾ, ਕਿਉਂਕਿ ਕ੍ਰਾਸ ਕਰਨ ਵਾਲੀ ਜਿਹੜੀ ਗੱਲ ਆ, ਕਿਸੇ ਨੇ ਹੌਲੀ ਜਾਣਾ ਕਿਸੇ ਨੇ ਤੇਜ਼ ਜਾਣਾ, ਪਹਿਲੀ ਗੱਲ ਤਾਂ ਇਹ ਲਾਈਨਾਂ ਨੇ ਜਿਹੜੀਆਂ, ਪਤਾ ਹੋਵੇ ਵੀ ਮੈਂ ਜੇ ਸੱਠ ਤੋਂ ਉੱਤੇ ਜਾਣਾ, ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਤੋਂ ਉੱਪਰ ਜਾਣਾ, ਜਾਂ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਅੱਸੀ ਕਿਲੋਮੀਟਰ ਦੀ ਸਪੀਡ ਨਾਲ ਜਾਣਾ, ਤੁਸੀਂ ਉਸ ਲਾਈਨ ਵਿੱਚ ਜਾਵੋ ਜਿਹੜੀ ਲਾਈਨ, ਫਿਰ ਦੂਜੇ ਨੂੰ ਪਤਾ ਵੀ ਇਹਨੇ ਮੈਂ ਮੈਂ ਹੌਲੀ ਜਾ ਰਿਹਾ, ਉਹ ਤੁਹਾਨੂੰ ਕ੍ਰਾਸ ਕਰਦਾ ਚਲਾ ਜਾਊਗਾ, ਕਿਤੇ ਵਿਘਨ ਨਹੀਂ ਪਊਗਾ। ਹੁਣ ਕੀ ਆ ਵੀ ਕੋਈ ਥੱਲੇ ਵਾਲੀ ਲਾਈਨ ਵਿੱਚ ਬਹੁਤ ਤੇਜ਼ ਜਾ ਰਿਹਾ, ਕੋਈ ਗਬਲੀ ਲਾਈਨ ਵਿੱਚ, ਵਿਚਕਾਰਲੀ ਲਾਈਨ ਵਿੱਚ ਬਹੁਤ ਤੇਜ਼ ਜਾ ਰਿਹਾ, ਤੇ ਕ੍ਰਾਸ ਦਾ ਕੋਈ ਮਤਲਬ ਨਹੀਂ। ਜਿੱਥੇ ਸਿੱਧੀ ਚਿੱਟੀ ਲਾਈਨ ਆ, ਵਿਦੇਸ਼ਾਂ ਵਿੱਚ ਕੀ ਆ ਵੀ ਜਿੱਥੇ ਕ੍ਰਾਸ ਕਰਨ ਨੂੰ ਤੁਹਾਨੂੰ ਥਾਂ ਤੇ ਉੱਥੇ ਥਾਂ ਥਾਂ ਤੇ ਤੁਹਾਨੂੰ ਕੱਟ ਮਾਰ ਦੇਣੇ ਨੇ ਵੀ ਇੱਥੋਂ ਤੁਸੀਂ ਸੱਜੇ ਖੱਬੇ ਲੇਨ ਬਦਲ ਸਕਦੇ ਹੋ। ਇੱਥੇ ਵੀ ਮਾਰੇ ਹੋਏ ਨੇ, ਲੇਕਿਨ ਉਹ ਕੋਈ ਪਰਵਾਹ ਹੀ ਨਹੀਂ ਕਰਦਾ। ਲਾਗੂ ਕਿਹਨੇ ਕਰਨਾ? ਲਾਗੂ ਤਾਂ ਅਕਸਰ ਜਿਹੜੇ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਅਫੀਸਰ ਸਾਹਿਬਾਨ ਨੇ, ਉਹਨਾਂ ਨੇ ਲਾਗੂ ਕਰਨਾ। ਤੇ ਉਹਦੇ ਨਾਲ ਜੇ ਲਾਗੂ ਕਰਨਾ ਹੋਵੇ ਤੇ ਉਹਦੇ ਨਾਲ ਸਰਕਾਰ ਦੀ ਇਨਕਮ ਵੀ ਵੱਧ ਸਕਦੀ ਆ ਵੀ ਜੇ ਕੋਈ ਬੰਦਾ ਟ੍ਰੈਫਿਕ ਦੇ ਨਿਯਮਾਂ ਦੀ ਬਹੁਤ ਵੱਡੀ ਕੁਤਾਹੀ ਕਰਦਾ, ਜਿਹੜਾ ਕਿਸੇ ਲਈ ਬਹੁਤ ਵੱਡਾ ਨੁਕਸਾਨਦਾਇਕ ਹੋ ਸਕਦਾ, ਕਿਸੇ ਦੀ ਜਾਨ ਜਾ ਸਕਦੀ ਹੈ, ਜੇ ਤੁਸੀਂ ਉਹਨੂੰ ਇਕਨੋਮਿਕਲੀ ਜੁਰਮਾਨਾ ਕਰੋਗੇ ਤੇ ਇਹਦੇ ਬਿਨਾਂ ਸੁਧਾਰ ਹੀ ਨਹੀਂ ਹੋ ਸਕਦਾ। ਤੇ ਸੁਧਾਰ ਕਰਨ ਵਾਸਤੇ ਤੁਹਾਨੂੰ ਨਿਯਮਾਂ ਵਿੱਚ ਸਖਤਾਈ ਕਰਨੀ ਪਊਗੀ, ਕਿਉਂਕਿ ਸਾਡੀ ਜਨਸੰਖਿਆ ਬਹੁਤ ਆ। ਤੇ ਦੂਜੀ ਗੱਲ ਇਹਦੇ ਵਿੱਚ ਜਿਹੜੀ ਵੱਡੀ ਪ੍ਰੋਬਲਮ ਆ, ਤੇ ਵਿਦੇਸ਼ਾਂ ਵਿੱਚ ਇਹ ਗੱਲ ਮੈਂ ਦੇਖੀ ਆ ਵੀ ਉੱਥੇ ਇੱਕੋ ਸਪੀਡ ਦੀਆਂ ਗੱਡੀਆਂ, ਜਿਵੇਂ ਮਤਲਬ ਕੋਈ ਕਾਰ ਆ ਜਾਂ ਟਰੱਕ ਆ ਜਾਂ ਕੋਈ ਵੱਡਾ ਟਰੱਕ ਆ, ਤੇ ਉਹ ਸਪੀਡ ਦੀਆਂ ਗੱਡੀਆਂ ਜਿਹੜੀਆਂ ਮਤਲਬ ਸ਼ੁਰੂਆਤੀ ਤੌਰ ਤੇ ਮਤਲਬ ਅੱਸੀ, ਨੱਬੇ, ਸੌ, ਇੱਕ ਸੌ ਦਸ, ਵੀਹ ਕਿਲੋਮੀਟਰ ਤੱਕ ਜਾਂਦੀਆਂ ਨੇ, ਉਹ ਉਸੇ ਸਪੀਡ ਦੀਆਂ ਗੱਡੀਆਂ ਲੈ ਕੇ ਜਾਂਦੇ ਨੇ। ਸਾਡੇ ਕੀ ਆ, ਮਜਬੂਰੀ ਤਾਂ ਹੈ, ਲੇਕਿਨ ਸਾਡੇ ਇੱਕ ਜਿਹੜਾ ਟਰੈਕਟਰ ਆ ਉਹ ਆਪਣੀ ਸਪੀਡ ਤੋਂ ਜ਼ਿਆਦਾ ਨਹੀਂ ਜਾ ਸਕਦਾ। ਇੱਕ ਖੱਚਰ ਰੇਹੜਾ ਜਿਹੜਾ ਉਹ ਹਾਈਵੇ ਤੇ ਜਾਂਦਾ, ਖੱਚਰ ਰੇਹੜੇ ਦੀ ਸਪੀਡ ਕੀ ਆ? ਇੱਕ ਆਟੋ ਰਿਕਸ਼ਾ, ਇਹ ਮੈਂ ਉਹਨਾਂ ਨੇ ਉਹਨਾਂ ਨੂੰ ਪ੍ਰਣਾਮ ਕਰਦਾ ਵੀ ਉਹ ਮਿਹਨਤ ਕਰਦੇ ਨੇ, ਉਹਨਾਂ ਦੀ ਉਪਜੀਵਿਕਾ ਤੇ ਉਹਨਾਂ ਨੇ ਵਿਚਾਰਿਆਂ ਨੇ ਕਮਾ ਕੇ, ਖੱਚਰ ਰੇਹੜੇ ਵਾਲੇ ਨੇ ਵੀ, ਜਾਂ ਟਰੈਕਟਰ ਤੇ ਕੋਈ ਕਿਸਾਨ ਟਰਾਲੀ ਤੇ ਗੰਨਾ ਲੱਦ ਕੇ ਜਾ ਰਿਹਾ, ਉਹਨੇ ਵੀ ਉਹਨੇ ਆਪਣੇ ਬੱਚਿਆਂ ਦਾ ਪੇਟ ਪਾਲਣਾ। ਜਾਂ ਜਿਹੜਾ ਬੰਦਾ ਹੁਣ ਵੇਖਣ ਨੂੰ ਕੀ ਲੱਗਦਾ ਵੀ ਇੱਕ ਜਿਹੜਾ ਆਟੋ ਰਿਕਸ਼ਾ ਉਹਦੇ ਤੇ ਦਸ ਬਾਰਾਂ ਕੁਇੰਟਲ ਸਰੀਆ ਲੱਦ ਕੇ ਦਸ ਫੁੱਟ ਅੱਗੇ ਨੂੰ ਆ, ਪੰਜ ਫੁੱਟ ਦਸ ਫੁੱਟ ਪਿੱਛੇ ਨੂੰ ਆ, ਤੇ ਕੀ ਉਹਨੂੰ ਕੌਣ ਅਲਾਓ ਕਰਦਾ? ਤੇ ਉਹ ਸਵਾਰੀਆਂ ਢੋਣ ਵਾਸਤੇ ਬਣਿਆ, ਲੇਕਿਨ ਉਹਨੂੰ ਕੌਣ ਅਲਾਓ ਕਰਦਾ? ਜੀ ਇਹ ਹੁਣ ਮੰਨ ਕੇ ਚੱਲਣਾ ਪਊਗਾ। ਉਹਦੇ ਲਈ ਜਿਹੜੇ ਲੋਕ ਮਰਦੇ ਨੇ ਵਿਚਾਰੇ, ਫਿਰ ਉਹਦੀ ਸਪੀਡ ਓਨੀ ਨਹੀਂ ਹੋ ਸਕਦੀ, ਉਹਨੂੰ ਕਾਰ ਨੇ ਹੁਣ ਗਬਲੀ ਲਾਈਨ 'ਚ ਜਾ ਰਿਹਾ। ਤੇ ਕਈ ਵਾਰ ਮੈਂ ਦੇਖਿਆ ਟ੍ਰੈਫਿਕ ਵਿੱਚ ਜਾਂਦਿਆਂ ਬੰਦਾ ਆਰਾਮ ਨਾਲ ਉਤਲੀ ਲਾਈਨ ਵਿੱਚ ਲਾ ਲੈਂਦਾ ਵੀ ਜਾਓ ਮਰੋ ਜਿਹਨੇ ਮਰਨਾ, ਖੱਬੇ ਪਾਸੇ ਦੀ ਜਾਈ ਜਾਓ, ਤੇਜ਼ ਭਜਾਉਣ ਵਾਲਾ ਜਿੱਧਰ ਨੂੰ ਜਾਵੇ ਉਹ ਆਪਣੀ ਸਪੀਡ ਨਾਲ ਜਾ ਰਿਹਾ। ਹੁਣ ਉਹ ਗੱਲ ਦੀ ਨਜ਼ਰਸਾਨੀ ਕੌਣ ਕਰੂਗਾ? ਉਹ ਗੱਲ ਦੀ ਨਜ਼ਰਸਾਨੀ ਜਿੰਨੇ ਵੀ ਸਾਡੇ ਅਧਿਕਾਰੀ ਨੇ, ਟ੍ਰੈਫਿਕ ਵਾਲੇ ਅਧਿਕਾਰੀ ਨੇ, ਤੇ ਉਹਨਾਂ ਦੀ ਨਜ਼ਰਸਾਨੀ ਆ ਜਾਂ ਹਾਈਵੇ ਵਾਲੇ ਨੇ, ਜਿਹੜਾ ਵੀ ਬੰਦਾ ਜਾਂ ਓਵਰ ਸਪੀਡ ਜਾਂਦਾ ਜਾਂ ਫਿਰ ਉਹ ਆਪਣੀ ਲਾਈਨ ਤੋਂ ਗਲਤ ਜਾ ਰਿਹਾ, ਕਦੇ ਨਾ ਕਦੇ ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਪਊਗਾ। ਇਹ ਧਿਆਨ ਦੇਣ ਤੋਂ ਬਿਨਾਂ ਅਸੀਂ ਜਿਹੜੇ ਇਹ ਹਾਦਸੇ ਨੇ, ਕਿਉਂਕਿ ਉਹ ਬੰਦਾ ਤੇ ਚਲਿਆ ਜਾਂਦਾ, ਸਾਨੂੰ ਪਤਾ ਹੀ ਹੈ ਸਾਡੇ ਢਾਂਚੇ ਦਾ, ਅਦਾਲਤਾਂ ਵੱਲੋਂ ਇਨਸਾਫ ਮਿਲਦਿਆਂ ਮਿਲਦਿਆਂ ਕਿੰਨਾ ਟਾਈਮ ਲੰਘ ਜਾਂਦਾ। ਲੇਕਿਨ ਜਿਸ ਮਾਂ ਦਾ ਪੁੱਤ ਮਰ ਜਾਂਦਾ, ਜਿਸ ਭੈਣ ਦਾ ਭਰਾ ਮਰ ਜਾਂਦਾ, ਜਿਸ ਸੁਹਾਗਵੰਤੀ ਦਾ ਸੁਹਾਗ ਮਰ ਜਾਂਦਾ, ਜਿਨ੍ਹਾਂ ਦਾ ਮਾਸੂਮ ਬੱਚਾ ਮਰ ਜਾਂਦਾ, ਕੋਈ ਪਰਵਾਹ ਨਹੀਂ ਕਰਦੇ। ਹਾਈਵੇ ਦੇ ਉੱਤੇ ਛੋਟੇ ਬੱਚੇ ਬੜੀ ਤੇਜ਼ੀ ਨਾਲ ਮੋਟਰਸਾਈਕਲ ਭਜਾਈ ਜਾਂਦੇ ਨੇ ਤੇ ਸਪੀਡ ਉੱਥੇ ਲਿਖੀ ਹੁੰਦੀ ਆ ਵੀ ਇੱਥੇ ਅੱਸੀ ਦੀ ਆ, ਲੇਕਿਨ ਮੋਟਰਸਾਈਕਲ ਤੁਹਾਡੇ ਕੋਲ ਦੀ ਸੌ ਤੋਂ ਵੀ ਉੱਤੇ ਜਾ ਰਿਹਾ, ਤੇ ਜਦੋਂ ਤੁਸੀਂ ਬ੍ਰੇਕ ਲਾਓਗੇ ਉਹ ਕਿਵੇਂ ਲੱਗੂਗੀ? ਇਹਦੇ ਵੱਲ ਹਰ ਸਰਕਾਰ ਨੂੰ, ਚਾਹੇ ਕੋਈ ਸਰਕਾਰ ਆ, ਕਿਸੇ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਇਹਦੇ ਵੱਲ ਤਵੱਜੋ ਦੇਣੀ ਚਾਹੀਦੀ ਆ। ਉਹ ਕਰਨ ਕੀ, ਉਹਨਾਂ ਕੋਲ ਜਿਹੜੀ ਵਿਚਾਰੀ ਪੁਲਿਸ ਆ, ਉਹਨਾਂ ਦੀ ਗਿਣਤੀ ਪਹਿਲਾਂ ਹੀ ਬਹੁਤ ਥੋੜ੍ਹੀ ਆ। ਉਹਨਾਂ ਕੋਲ ਤਾਂ ਥਾਣਿਆਂ ਦੇ ਕੰਮ ਨੇ ਜਿਹੜੇ ਜਾਂ ਅਦਾਲਤਾਂ ਦੇ ਕੰਮ ਨੇ, ਉਹੀ ਨਹੀਂ ਮੁੱਕ ਰਹੇ। ਇਸ ਕਰਕੇ ਸਾਨੂੰ ਕੋਈ ਟ੍ਰੈਫਿਕ ਦਾ ਐਸਾ ਵਿੰਗ ਕ੍ਰੀਏਟ ਕਰਨਾ ਚਾਹੀਦਾ ਜਿਹਨਾਂ ਨੂੰ ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਵਰਤੋਂ ਵਿੱਚ ਲਿਆ ਸਕੋ ਤੇ ਉਹਦੇ ਲਈ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਨਾਲ ਨਾਲ ਟ੍ਰੈਫਿਕ ਵਿੱਚ ਜਿਹੜਾ ਸੁਧਾਰ ਆ ਤੇ ਉਹਦੇ ਨਾਲ ਕੋਈ ਨਰਮਾਈ ਨਾ ਕੀਤੀ ਜਾਵੇ। ਰਾਜਨੀਤਿਕ ਤੌਰ ਤੇ ਜੇ ਉਹਦੀ ਕੋਈ ਪਹੁੰਚ ਅਪਰੋਚ ਆ, ਅੱਜ ਕੱਲ੍ਹ ਦੇਖਦੇ ਆ ਜੇ ਕੋਈ ਰੋਕਦਾ ਤੇ ਉਹ ਬੰਦਾ ਉਹਦੇ ਕੰਨ ਨੂੰ ਮੋਬਾਈਲ ਲਾ ਦਿੰਦਾ ਤੇ ਉਹ ਤੋਂ ਸੁਨੇਹਾ ਆਉਂਦਾ ਵੀ ਇਹਨਾਂ ਨੂੰ ਛੱਡ ਦਿਓ। ਇਸ ਤਰੀਕੇ ਨਾਲ ਨਹੀਂ ਚੱਲਦਾ ਤੇ ਇਹ ਸਾਨੂੰ ਕਦੇ ਨਾ ਕਦੇ ਇਹਦੇ ਵੱਲ ਧਿਆਨ ਦੇ ਕੇ ਸਖਤ ਫੈਸਲੇ ਲੈਣੇ ਪੈਣਗੇ ਜੇ ਅਸੀਂ ਟ੍ਰੈਫਿਕ ਨੂੰ ਕੰਟਰੋਲ ਕਰਨਾ।
ਆਵਾਜਾਈ ਤੇ ਘਰਾਂ ਦੇ ਵਿੱਚੋਂ ਮਨੁੱਖਾਂ ਦਾ ਜਾਣਾ, ਦੁਨੀਆ ਦੇ ਵਿੱਚੋਂ ਸਮਾਜ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਵਿਛੜ ਜਾਣਾ, ਇਹ ਵਰਤਾਰਾ ਸਮੁੱਚੇ ਤੌਰ ਤੇ ਸਮਾਜ ਨੂੰ ਸਾਡੇ ਨੂੰ ਬੁਰੀ ਤਰ੍ਹਾਂ ਖਾ ਰਿਹਾ ਹੈ। ਜਿਸ ਤਰ੍ਹਾਂ ਸਿਸਟਮ ਦੀ ਗੱਲ ਕੀਤੀ ਹੈ ਭਮੱਦੀ ਸਾਹਿਬ ਨੇ, ਪੋਲੀਟੀਕਲ ਜਿਹੜਾ ਖੇ ਸਿਸਟਮ ਆ ਇਹਦੇ ਵਿੱਚ ਐਂਟਰ ਹੋਣਾ ਇਸ ਖੇਤਰ ਦੇ ਵਿੱਚ, ਆਵਾਜਾਈ ਦੇ ਪੁਲਿਸ ਦੇ ਖੇਤਰ ਵਿੱਚ, ਸਰਕਾਰਾਂ ਨੂੰ ਕੀ ਇਹਨੂੰ ਪੋਲੀਟੀਕਲ ਆਵਾਜਾਈ ਪੁਲਿਸ ਆ ਭਾਵੇਂ ਪੰਜਾਬ ਪੁਲਿਸ ਆ, ਜਿੰਨਾ ਚਿਰ ਉਹ ਤੋਂ ਮੁਕਤ ਨਹੀਂ ਹੁੰਦੇ ਜਿਵੇਂ ਤੁਸੀਂ ਦੱਸਿਆ, ਓਨਾ ਚਿਰ ਇਹ ਸਾਰਾ ਸਿਸਟਮ ਜਿਹੜਾ ਠੀਕ ਨਹੀਂ ਆ ਸਕਦਾ।
ਮੈਂ ਕੁਲਦੀਪ ਇਹਦੇ ਵਿੱਚ ਤੇਰੇ ਨਾਲ ਇੱਕ ਹੋਰ ਗੱਲ ਹੀ ਗੱਲ ਕਰਦਾ। ਪੋਲੀਟੀਕਲ ਇੱਕ ਤਾਂ ਉਹਨਾਂ ਨੂੰ ਵੀ ਬੰਦੇ ਦੀ ਪਹੁੰਚ ਆ, ਲੇਕਿਨ ਪੋਲੀਟੀਕਲ ਤੌਰ ਤੇ ਪੋਲੀਟੀਕਲ ਬੰਦਿਆਂ ਦੀ ਇੱਕ ਲੋੜ ਆ ਵੀ ਅਸੀਂ ਵੋਟਾਂ ਲੈਣੀਆਂ। ਉਹ ਕਹਿੰਦੇ ਨੇ ਵੀ ਸਾਨੂੰ ਵੋਟ ਮਿਲਣੀ ਚਾਹੀਦੀ ਆ। ਹੁਣ ਮੈਂ ਜੋ ਆਪਣੇ ਪਿੰਡਾਂ ਦੀਆਂ, ਜਿਵੇਂ ਆਪਾਂ ਗੱਲ ਕਰੀ ਸੀ ਵੀ ਮੈਂ ਦੂਜੇ ਪੱਖ ਵਿੱਚ ਜਿਹੜੀਆਂ ਲਿੰਕ ਸੜਕਾਂ ਨੇ ਉਹ ਗਿਆਰਾਂ ਬਾਰਾਂ ਫੁੱਟ ਸਾਢੇ ਗਿਆਰਾਂ ਫੁੱਟ ਚੌੜੀ ਸੜਕ ਆ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਵਿਚਰਦਾ ਰਹਿੰਦਾ, ਮੈਂ ਆਮ ਸਕੂਟਰ ਤੇ ਵੀ ਜਾਂਦਾ ਜਾਂ ਕਈ ਵਾਰੀ ਕਾਰ ਵਿੱਚ ਵੀ ਹੁੰਦਾ, ਕੀ ਦੇਖਦਾ ਵੀ ਕਈ ਵਾਰੀ ਕੋਈ ਬੰਦਾ ਪਿੰਡ ਦੇ ਵਿੱਚ ਬਿਮਾਰ ਹੋ ਗਿਆ ਤੇ ਉਹਨੂੰ ਲੈ ਕੇ ਜਾਣਾ ਹਸਪਤਾਲ, ਤੇ ਉਹਦੇ ਅੱਗੇ ਇੱਕ ਟਰਾਲੀ ਜਾਂਦੀ ਆ ਜਿਹੜੀ ਪੰਦਰਾਂ ਫੁੱਟ ਲੰਬੀ ਆ ਤੇ ਪਰਾਲੀ ਨਾਲ ਐਨ ਭਰੀ ਹੋਈ ਆ ਤੇ ਟਰੈਕਟਰ ਨਾਲੋਂ ਦੋ ਦੋ ਡੇਢ ਡੇਢ ਫੁੱਟ ਉਹ ਚੌੜੀ ਆ ਤੇ ਉਹ ਸੜਕ ਦੇ ਮੁਕਾਬਲੇ ਤੇ ਆ ਜਾਂਦੀ ਆ, ਕੁਛ ਪਰਾਲੀ ਬਾਹਰ ਨੂੰ ਤੇ ਬੰਦੇ ਨੂੰ ਪਿਛਲੇ ਟਰੈਕਟਰ ਚਲਾਉਣ ਟਰੈਕਟਰ ਲਈ ਜਾਂਦਾ, ਉਹਨੂੰ ਟਰੈਕਟਰ ਵਾਲੇ ਨੂੰ ਪਤਾ ਹੀ ਨਹੀਂ ਵੀ ਮੇਰੇ ਪਿੱਛੇ ਕਾਰ ਆ ਰਹੀ ਹੈ। ਤੇ ਰਹਿੰਦੀ ਖੂੰਹਦੀ ਗੱਲ ਵੀ ਸੜਕਾਂ ਆਲੇ ਦੁਆਲਿਓਂ ਜਾਂ ਤਾਂ ਉਖੜ ਗਈਆਂ ਜਾਂ ਕਿਸਾਨਾਂ ਨੇ ਜ਼ਿਮੀਂਦਾਰਾਂ ਨੇ ਵੱਢ ਲਈਆਂ, ਬਹੁਤ ਛੋਟੀਆਂ ਸੜਕਾਂ ਜਿਹੜੀਆਂ ਪੇਂਡੂ ਸੜਕਾਂ ਨੇ, ਉਹਦੇ ਤੇ ਉਹ ਕਾਰ ਵਾਲਾ ਬੰਦਾ ਜਿਹਦੇ ਨਾਲ ਮਰੀਜ਼ ਆ, ਮੰਨ ਲਓ ਵੀ ਕਿਸੇ ਦੇ ਪੇਨ ਹੁੰਦੀ ਆ, ਲੱਗਦਾ ਵੀ ਇਹਨੂੰ ਹਾਰਟ ਅਟੈਕ ਨਾ ਹੋ ਜਾਵੇ, ਉਹ ਮੁੱਢਲੀ ਸਹਾਇਤਾ ਲੈ ਕੇ ਤੁਰ ਪਿਆ, ਐਂਬੂਲੈਂਸਾਂ ਪਿੰਡਾਂ ਵਿੱਚ ਹੈ ਨਹੀਂ, ਤੇ ਉਹ ਟਰਾਲੀ ਕ੍ਰੋਸ, ਉਹ ਟਰਾਲੀ ਵਾਲੇ ਨੂੰ ਪਤਾ ਹੀ ਨਹੀਂ, ਉਹਦਾ ਆਪਣਾ ਡੈਕ ਲਾਇਆ ਹੋਇਆ, ਆਪਣਾ ਗੀਤ ਸੁਣਦਾ ਜਾਂਦਾ। ਇਹ ਨਹੀਂ ਕਿ ਮੈਂ ਉਹਨਾਂ ਦੇ ਉਹਨਾਂ ਦੇ ਵਿਰੋਧ ਵਿੱਚ ਆ, ਮੈਂ ਉਹ ਟਰਾਲੀ ਦੇ ਕੰਮ ਕਰਨ ਦੇ, ਪਰ ਜਿਹੜਾ ਤੁਸੀਂ ਭਾਰ ਢੋਣ ਵਾਸਤੇ ਨਿਰਧਾਰਤ ਕੀਤਾ, ਜਾਂ ਤਾਂ ਉਹਨੂੰ ਟਰੱਕ ਦੇ ਵਿੱਚ ਐਸੀ ਸਪੀਡ ਹੋਵੇ ਵੀ ਕਾਰ ਉਹਦੇ ਨਾਲ ਜੇ ਉਹ ਚਾਲੀ ਪੰਤਾਲੀ ਪੰਜਾਹ ਤੇ ਜਾਂਦਾ ਤੇ ਕਾਰ ਚਲੋ ਇਹ ਮੰਨ ਲਓ ਵੀ ਅਗਲੇ ਜਿਹੜੀ ਮੇਨ ਰੋਡ ਆ ਉਹਦੇ ਤੱਕ ਉਹ ਇੱਕ ਅੱਧਾ ਡੇਢ ਮਿੰਟ ਦੋ ਮਿੰਟ, ਪਰ ਜੇ ਤੁਸੀਂ ਮੁੱਢਲੇ ਰੂਪ ਵਿੱਚ ਦੋ ਕਿਲੋਮੀਟਰ ਆ ਤੇ ਮੂਹਰਲਾ ਟਰੈਕਟਰ ਆ ਤੁਹਾਡਾ ਜਾ ਰਿਹਾ ਪੱਚੀ ਤੇ ਪੱਚੀ ਕਿਲੋਮੀਟਰ ਤੇ ਜਾਂ ਪੈਂਤੀ ਕਿਲੋਮੀਟਰ ਤੇ, ਤੇ ਉਹਨੇ ਕਦੋਂ ਜਾਣਾ? ਤੇ ਉਹਨੂੰ ਟਰਾਲੀ ਨੂੰ ਮੂਹਰੋਂ ਜਿਹੜੇ ਬੰਦੇ ਨੇ ਆਉਣਾ, ਕੋਈ ਮੂਹਰਿਓਂ ਆਉਣ ਵਾਲਾ ਬੰਦਾ ਆਉਂਦਾ ਦੂਜੇ ਪਾਸੇ, ਦੂਜੀ ਸਾਈਡ ਤੋਂ ਕੋਈ ਟਰੈਕਟਰ ਲੈ ਕੇ ਆਉਂਦਾ, ਤੇ ਉਹ ਫਿਰ ਸਾਈਡ ਤੋਂ ਮੂਹਰੋਂ ਦੇਖਦਾ ਵੀ ਮੈਨੂੰ ਉਹ ਉਹ ਪਿੱਛੇ ਖੜਾਉਂਦਾ ਤੇ ਉਹਦੇ ਕੋਲੋਂ ਫਿਰ ਟਰਾਲੀ ਵਾਲਾ ਹੌਲੀ ਕਰਕੇ ਕੱਢਦਾ। ਪ੍ਰੋਬਲਮਾਂ ਤਾਂ ਇਹ ਬਹੁਤ ਵੱਡੀਆਂ ਨੇ। ਇਸੇ ਤਰੀਕੇ ਨਾਲ ਮੇਰੇ ਕਿਸਾਨ ਭਰਾ ਨੇ, ਮੈਂ ਖੁਦ ਖੇਤੀ ਕਿੱਤੇ ਨਾਲ ਜੁੜਿਆ ਰਿਹਾ, ਮੇਰੀਆਂ ਕਿਸਾਨਾਂ ਨਾਲ ਹਮਦਰਦੀ ਆ। ਕਿਸਾਨ ਨੇ, ਜ਼ਿਮੀਂਦਾਰ ਨੇ ਜਿਹੜੇ ਖੇਤੀ ਕਰਨ ਵਾਲੇ, ਚਾਹੇ ਉਹ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ, ਚਾਹੇ ਉਹ ਉਹਨਾਂ ਦੀ ਆਪਣੀ ਜ਼ਮੀਨ ਤੇ ਠੇ- ਖੇਤੀ ਕਰਦੇ ਨੇ। ਮੈਂ ਮੰਨਦਾ ਵੀ ਖੇਤੀ ਕਿੱਤਾ ਬਹੁਤ ਬਹੁਤਾ ਲਾਹੇਵੰਦਾ ਨਹੀਂ, ਇਹਦੇ ਵਿੱਚੋਂ ਘਾਟਾ ਪੈ ਰਿਹਾ। ਮੈਂ ਖੁਦ ਆਪਣੇ ਜੀਵਨ ਵਿੱਚ ਖੇਤੀ ਕੀਤੀ ਆ, ਨਹੀਂ ਮੁਨਾਫੇ ਵਾਲਾ ਕਿੱਤਾ, ਤੇ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਇੱਕ ਅਲੱਗ ਵਿਸ਼ਾ। ਲੇਕਿਨ ਕਿਸੇ ਵੀ ਚੀਜ਼ ਦੀ ਕਪੈਸਿਟੀ ਤੋਂ ਜ਼ਿਆਦਾ ਉਹਦੇ ਤੇ ਵਜ਼ਨ ਪਾ ਲੈਣਾ, ਤੁਸੀਂ ਜਰਾ ਅਨੁਮਾਨ ਲਾਓ ਵੀ ਕੀ ਇਹ ਜਾਇਜ਼ ਆ ਕਿਸੇ ਵਾਸਤੇ ਵੀ? ਟਰੈਕਟਰ ਦੀ ਕਿੰਨੀ ਹਾਰਸ ਪਾਵਰ ਆ, ਉਹ ਕਿੰਨਾ ਵਜ਼ਨ ਖਿੱਚ ਸਕਦਾ? ਇਹਦੇ ਲਈ ਸਾਡੀਆਂ ਜਿਹੜੀਆਂ ਖੰਡ ਮਿੱਲਾਂ ਨੇ, ਉਹਨਾਂ ਦੀਆਂ ਆਪਣੀਆਂ ਪ੍ਰੋਬਲਮਾਂ ਨੇ, ਉਹਨਾਂ ਦੀਆਂ ਆਪਣੀਆਂ ਮੁਸ਼ਕਲਾਂ ਨੇ, ਉਹ ਆਪ ਘਾਟੇ ਵਿੱਚ ਆ ਰਹੀਆਂ ਨੇ। ਤੇ ਇਹ ਗੱਲਾਂ ਨੂੰ ਸਰਕਾਰੀ ਪੱਧਰ ਤੇ ਧਿਆਨ ਦੇ ਕੇ ਸੁਧਾਰਨਾ ਚਾਹੀਦਾ, ਕਿਉਂਕਿ ਬੰਦਾ ਕਹਿੰਦਾ ਵੋਟਾਂ ਲੈਣੀਆਂ ਨੇ, ਜੇ ਮੈਂ ਕੋਈ ਫੈਸਲਾ ਕਰ ਲਿਆ ਤੇ ਮੇਰੇ ਵੋਟਰ ਨਾਰਾਜ਼ ਹੋ ਜਾਣਗੇ। ਇੱਕ ਸਿੱਧਾ ਰਾਬਤਾ ਵੀ ਜੇ ਪੁਲਿਸ ਵਾਲਾ ਰੋਕਦਾ ਤਾਂ ਉਹਦੇ ਕੰਨ ਨੂੰ ਟੈਲੀਫੋਨ ਲੱਗਦਾ, ਜੇ ਨਹੀਂ ਰੋਕਦਾ ਤਾਂ ਪਬਲਿਕ ਪਰੇਸ਼ਾਨ ਹੁੰਦੀ ਆ, ਤੇ ਵੋਟਾਂ ਵੇਲੇ ਫਿਰ ਅਸੀਂ ਭੁੱਲ ਜਾਂਦੇ ਆ, ਤੇ ਫਿਰ ਸਾਨੂੰ ਜਿਹੜਾ ਸਸਤੀ ਤਰੀਕੇ ਦੇ ਨਾਲ ਵੀ ਵੋਟ ਲੈ ਲਓ, ਤੇ ਬਾਅਦ ਵਿੱਚ ਲੋਕ ਪਰੇਸ਼ਾਨ ਹੁੰਦੇ ਨੇ। ਹੁਣ ਲੋਕਾਂ ਨੂੰ ਵੀ ਅਸੀਂ ਦੋਸ਼ ਮੁਕਤ ਨਹੀਂ ਕਰ ਸਕਦੇ, ਤੇ ਜਦੋਂ ਅਸੀਂ ਚੋਣ ਕਰਨੀ ਹੁੰਦੀ ਆ ਉਦੋਂ ਅਸੀਂ ਭੁੱਲ ਜਾਂਦੇ ਆ। ਉਦੋਂ ਫਿਰ ਸਾਡੇ ਵਿੱਚ ਭਾਈ ਭਤੀਜਾਵਾਦ ਵੀ ਆ ਜਾਂਦਾ ਵੀ ਜੇ ਪੰਜਾਬ ਨੂੰ ਵਧੀਆ ਬਣਾਉਣਾ, ਪੰਜਾਬ ਦੇ ਘਰ ਖਾਲੀ ਹੋਣੋਂ ਬਚਾਉਣੇ ਨੇ, ਤੇ ਸਾਨੂੰ ਆਪਣੇ ਵਿੱਚ ਵੀ ਸੁਧਾਰ ਕਰਨਾ ਪਊਗਾ, ਤੇ ਟ੍ਰੈਫਿਕ ਦਾ ਜਿਹੜਾ ਸਿਸਟਮ ਆ ਇਹਨੂੰ ਵੀ ਬਹੁਤ ਵੱਡੇ ਪੱਧਰ ਤੇ ਇਹਦੇ ਵਿੱਚ ਤਬਦੀਲੀਆਂ ਲਿਆਉਣੀਆਂ ਪੈਣਗੀਆਂ।
ਆਓ ਦੁਆ ਕਰੀਏ ਕਿ ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਜਾਂ ਵਿਸ਼ਵ ਦੀ ਧਰਤੀ ਦੇ ਹਾਦਸਿਆਂ ਵਿੱਚ ਜਾਂਦੇ ਆ ਅਜਾਈਂ ਜਾਨਾਂ ਨਾ ਜਾਣ, ਅਹ ਕੋਈ ਨਾ ਕੋਈ ਐਸੇ ਸੁਹਿਰਦ ਸ਼ਖਸੀਅਤਾਂ, ਸੁਹਿਰਦ ਰਾਜਨੀਤਿਕ ਲੋਕ ਅੱਗੇ ਆਉਣ, ਸੁਹਿਰਦ ਸਿਸਟਮ ਹੋਵੇ ਤਾਂ ਜੋ ਅਜਾਈਂ ਜਾਨਾਂ ਨਾ ਜਾ ਸਕਣ। ਇਹਨਾਂ ਦੁਆਵਾਂ ਨਾਲ, ਇਹਨਾਂ ਆਸ਼ਾਵਾਂ ਨਾਲ ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ ਸਰਦਾਰ ਤਰਲੋਚਨ ਸਿੰਘ ਭਮੱਦੀ ਜੀ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਤੇ ਯੋਗ ਟਿੱਪਣੀ ਵੀ ਤੁਸੀਂ ਜ਼ਰੂਰ ਕਰਨੀ। ਧੰਨਵਾਦ, ਸਤਿ ਸ੍ਰੀ ਅਕਾਲ।